ਗੁਰੂ ਨਾਨਕ ਨੇ ਬਾਬਰ ਨੂੰ ਆਖ ਜਾਬਰ ਕਿੰਨਾ ਵੀਰਤਾ ਭਰਿਆ ਸਬੂਤ ਰੱਖਿਆ। ਸ਼ਾਇਰ ਦੋਸਤੋ, ਗੁਰੂ ਨਾਨਕ ਨੇ ਬਾਬਰ ਨੂੰ ਆਖ ਜਾਬਰ ਕਿੰਨਾ ਵੀਰਤਾ ਭਰਿਆ ਸਬੂਤ ਰੱਖਿਆ। ਗੁਰੂ ਅਰਜਨ ਨੇ ਚੰਦੂ ਦਾ ਮੋੜ ਰਿਸ਼ਤਾ, ਰਿਸ਼ਤਾ ਸੰਗਤਾਂ ਨਾਲ ਮਜ਼ਬੂਤ ਰੱਖਿਆ। ਗੁਰੂ ਅਰਜਨ ਨੇ ਚੰਦੂ ਦਾ ਮੋੜ ਰਿਸ਼ਤਾ, ਰਿਸ਼ਤਾ ਸੰਗਤਾਂ ਨਾਲ ਮਜ਼ਬੂਤ ਰੱਖਿਆ। ਛੇਵੇਂ ਗੁਰਾਂ ਨੇ ਜ਼ੁਲਮ ਦਾ ਨਾਸ਼ ਕਰਕੇ ਫਸਤਾ ਜ਼ਾਲਮਾਂ ਦਾ ਵੱਢ ਕੇ ਸੂਤ ਰੱਖਿਆ। ਗੋਬਿੰਦ ਗੁਰੂ ਨੇ ਬੱਚੇ ਕਰਵਾ ਟੋਟੇ, ਪੰਥ ਖਾਲਸਾ ਸਾਬਤ ਸਬੂਤ ਰੱਖਿਆ। 350 ਸਾਲ ਪੰਥ ਚੋਂ, 350 ਸਾਲ ਪੰਥ ਚੋਂ ਦਸ਼ਮੇਸ਼ ਦੇ ਹੁੰਦੇ ਦਰਸ਼ ਦਿਦਾਰੇ, ਦਸ਼ਮੇਸ਼ ਦੇ ਹੁੰਦੇ ਦਰਸ਼ ਦਿਦਾਰੇ, ਪੰਥ ਖਾਲਸਾ ਪ੍ਰਗਟ ਕਰਕੇ ਸਾਜੇ ਹੱਥੀਂ ਪੰਜ ਪਿਆਰੇ। ਵਤਨ ਤੇਰਾ ਇਹ ਰਿਣੀ ਰਹੇਗਾ, ਜਿਸ ਲਈ ਪਿਤਾ ਮਾਤਾ ਪੁੱਤ ਵਾਰੇ। ਅੰਮ੍ਰਿਤਧਾਰੀ ਪੰਥ ਖਾਲਸਾ ਤੇਰੇ ਧੀਆਂ ਪੁੱਤਰ ਸਾਰੇ। ਅੰਮ੍ਰਿਤਧਾਰੀ ਪੰਥ ਖਾਲਸਾ ਦਸ਼ਮੇਸ਼ ਤੇਰੇ ਧੀਆਂ ਪੁੱਤਰ ਸਾਰੇ। ਓਏ sikhi ਦੇ ਰਾਹ ਸਿੱਧੇ ਕਰ ਗਿਓ, sikhi ਦੇ ਰਾਹ ਸਿੱਧੇ ਕਰ ਗਿਓ, ਖੱਡਾ ਅੜਕ ਜਾਂ ਮੋੜ ਨਹੀਂ ਹੈ। ਗੁਰੂ ਗੋਬਿੰਦ ਸਿੰਘ ਦੁਨੀਆ ਉੱਤੇ ਤੇਰਾ ਕੋਈ ਵੀ ਤੋੜ ਨਹੀਂ ਹੈ। ਗੁਰੂ ਗੋਬਿੰਦ ਸਿੰਘ ਦੁਨੀਆ ਉੱਤੇ ਤੇਰਾ ਕੋਈ ਵੀ ਤੋੜ ਨਹੀਂ ਹੈ। ਪੰਥ ਖਾਲਸਾ ਸਾਜਿਆ ਅਨੰਦਪੁਰ ਦੀ ਧਰਤੀ, ਹਰ ਘਰ ਚੋਂ ਹਰ ਸਿੰਘ ਚਾਹੀਦਾ ਇਹਦੇ ਵਿੱਚ ਭਰਤੀ। ਇਹਨੇ ਜ਼ੁਲਮਾਂ ਨੂੰ ਹੱਥੀਂ ਮਾਰ ਕੇ ਅਰਦਾਸ ਜਾ ਕਰਤੀ, ਇਹਦਾ ਸੁਣ ਜੈਕਾਰਾ ਕੰਬ ਜਾਏ ਅੰਬਰ ਤੇ ਧਰਤੀ। ਦਾਤਾ ਤੂੰ ਨਾ ਡੋਲਿਆ ਤੇ ਮੰਨਿਆ ਭਾਣਾ, ਬਾਣੀ ਦੇ ਨਾਲ ਦੇ ਗਿਓ ਸ਼ਹੀਦੀ ਬਾਣਾ। ਚਮਕੌਰ ਗੜੀ ਵਿੱਚ ਦਾਤਿਆ ਤੂੰ ਰੱਖ ਵਿਖਾਈ, ਤੇਰੇ ਅਣਖੀ ਯੋਧੇ ਪੁੱਤਰਾਂ ਜਿੱਥੇ ਰਤ ਵਹਾਈ।
ਦਾਤਾ ਤੂੰ ਵੀ ਧੰਨ ਤੇ ਧੰਨ ਚਮਕੌਰ ਗੜ੍ਹੀ ਸੀ, ਤੈਨੂੰ ਪਰਖਣ ਵਾਸਤੇ ਜਿੱਥੇ ਮੌਤ ਖੜੀ ਸੀ। ਦਾਤਾ ਤੂੰ ਵੀ ਧੰਨ ਤੇ ਧੰਨ ਚਮਕੌਰ ਗੜ੍ਹੀ ਸੀ, ਤੈਨੂੰ ਪਰਖਣ ਵਾਸਤੇ ਜਿੱਥੇ ਮੌਤ ਖੜੀ ਸੀ। ਕੁਰਬਾਨੀ ਦੀ ਤਾਂ ਹੱਦ ਹੋ ਗਈ ਸਰਹੰਦ ਦੇ ਅੰਦਰ, ਲਾਲ ਜਿੱਥੇ ਚਿਣੇ ਗਏ ਸੀ ਕੰਧ ਦੇ ਅੰਦਰ। ਸਰਬੰਸ ਵਾਰ ਕੇ ਮੁਖ ਤੋਂ ਏਦਾਂ ਫਰਮਾਇਆ, ਜਗਤ ਜਲੰਦਾ ਵੇਖਣ ਮੈਂ ਇਸ ਜੱਗ ਤੇ ਆਇਆ, ਜਗਤ ਜਲੰਦਾ ਵੇਖਣ ਮੈਂ ਇਸ ਜੱਗ ਤੇ ਆਇਆ। ਕਿਆ ਹੁਆ ਜੇ ਪੰਥ ਲੀਏ ਸੁਤ ਚਾਰ ਮੂਏ ਹੈ, ਤਾਂ ਜੀਵਤ ਬੇਟੇ ਮੇਰੇ ਲੱਖ ਹਜ਼ਾਰ ਹੋਏ।